ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। AKSHAY Kumar ਨੇ ਇੱਕ ਇੰਟਰਵਿਊ ਦਿੱਤਾ ਆ, ਜਿਸ ਦੇ ਵਿੱਚ ਕਿ ਉਹਦੇ ਨਾਲ ਹੋਰ ਵੀ ਬਾਲੀਵੁੱਡ ਦੇ ਕਲਾਕਾਰ ਬੈਠੇ ਹੁੰਦੇ ਨੇ, ਜਿਨ੍ਹਾਂ ਵਿੱਚ ਕਿ AKSHAY Kumar ਨੇ ਵੀ ਕਿਹਾ ਹੈ ਕਿ ਕੇਸਰੀ ਤੋਂ ਬਾਅਦ ਅਸੀਂ ਹਰੀ ਸਿੰਘ ਨਲੂਏ ਦੇ ਉੱਪਰ ਜਿਹੜੀ ਕਿ ਉਹ ਫਿਲਮ ਬਣਾਵਾਂਗੇ ਅਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਇਸ ਫਿਲਮਾਂ ਦੇ ਵਿੱਚ ਕਿ ਪੰਜਾਬ ਕੀ ਚੀਜ਼ ਆ। ਪਰ ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਆਪਣੇ ਪੰਜਾਬੀ ਲੋਕਾਂ ਦੇ ਕੋਲ AKSHAY Kumar ਦੀ ਇਹ ਵੀਡੀਓ ਪਹੁੰਚਦੀ ਆ ਅਤੇ ਪੰਜਾਬੀ ਲੋਕ ਕੀ ਕੁਝ ਕਮੈਂਟਾਂ ਦੇ ਵਿੱਚ ਲਿਖਦੇ ਨੇ, ਤੁਹਾਨੂੰ ਅਸੀਂ ਸ਼ੁਰੂਆਤ ਦੇ ਦੌਰਾਨ ਦੱਸਦੇ ਹਾਂ ਕਿ ਕੇਸਰੀ ਜਿਹੜੀ ਫਿਲਮ ਸੀਗੀ ਉਹ AKSHAY Kumar ਨੇ ਪਹਿਲਾਂ ਹੀ ਕੱਢੀ ਹੋਈ ਸੀਗੀ ਅਤੇ ਕੇਸਰੀ 2 ਦੀ ਜਿਹੜੀ ਕਿ ਉਹ ਰਿਲੀਜ਼ਿੰਗ ਡੇਟ ਦੇ ਉੱਪਰ AKSHAY Kumar ਨੇ ਕੀ ਕੁਝ ਕਿਹਾ ਸੀਗਾ ਹਰੀ ਸਿੰਘ ਨਲੂਏ ਦੇ ਬਾਰੇ ਅਤੇ ਉਹਨਾਂ ਨੇ ਕਦੋਂ ਦੀ ਇਹ ਵੀਡੀਓ ਬਣਾਉਣੀ ਸ਼ੁਰੂ ਕੀਤੀ ਸੀਗੀ, ਫਿਲਮ ਦੇ ਉੱਪਰ ਕਿੰਨਾ ਟਾਈਮ ਲੱਗਾ ਹੈ ਜਿਹੜੀ ਕਿ ਉਹਨਾਂ ਨੇ ਕੇਸਰੀ 2 ਬਣਾਈ ਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਪਿੱਛੇ ਜਦੋਂ ਕਰਨ ਜੋਹਰ ਵੱਲ ਵੇਖਿਆ, ਉਹਨਾਂ ਨੇ ਇਹ ਵੀ ਕਿਹਾ ਕਿ ਭਾਜੀ ਨਾਲ ਇੱਕ ਦਿਨ ਮੇਰੀ ਗੱਲ ਵੀ ਹੋਈ ਸੀਗੀ, ਜਿਸ ਤੋਂ ਬਾਅਦ ਕਿ ਅਸੀਂ ਇਹ ਤੈਅ ਕੀਤਾ ਸੀਗਾ ਕਿ ਅਸੀਂ ਹਰੀ ਸਿੰਘ ਨਲੂਏ ਦੇ ਉੱਪਰ ਵੀ ਜਿਹੜੀ ਕਿ ਇੱਕ ਫਿਲਮ ਬਣਾਵਾਂਗੇ। ਆਓ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ AKSHAY Kumar ਦੀ ਪਹਿਲਾਂ ਉਹ ਵੀਡੀਓ ਦਿਖਾ ਦਿੰਦੇ ਹਾਂ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਮੈਂ ਤੇ ਕਹਿ ਰਿਹਾ, ਅੱਜ ਹੀ ਗੱਲ ਕਰ ਰਹੇ ਸੀ, ਹਰੀ ਸਿੰਘ ਨਲੂਆ ਦੇ ਉੱਤੇ ਬਣਾਉਣਾ ਹੈ। ਕੀ ਕਹਿੰਦੇ ਹੋ? ਹਾਂਜੀ, ਤੇ ਬਸ ਫਿਰ ਦੇਖਦੇ ਹਾਂ, ਪੰਜਾਬ ਦਾ ਰੂਪ ਸਾਰਿਆਂ ਨੂੰ ਦਿਖਾਉਂਦੇ ਹਾਂ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ AKSHAY Kumar ਦੀ ਦਿਖਾਈ ਆ। ਪਰ ਤੁਹਾਨੂੰ ਦੱਸ ਦਈਏ ਕਿ AKSHAY Kumar ਵੀ ਪੰਜਾਬ ਦੇ ਵਿੱਚ ਰਹਿਣ ਵਾਲੇ ਇੱਕ ਵਿਅਕਤੀ ਸੀਗੇ, ਜਿਹੜੇ ਕਿ ਬਾਲੀਵੁੱਡ ਦੇ ਵਿੱਚ ਜਾ ਕੇ ਫਿਲਮਾਂ ਦੇ ਵਿੱਚ ਕੰਮ ਕਰਨ ਦੇ ਨਾਲ ਉਹਨਾਂ ਦਾ ਨਾਮ ਬਣਿਆ ਆ ਅਤੇ ਉਹਨਾਂ ਦੀ ਇਹ ਵੀਡੀਓ ਵੀ ਅਸੀਂ ਤੁਹਾਡੇ ਤੱਕ ਜਲਦ ਲੈ ਕੇ ਆਵਾਂਗੇ, ਜਿਸ ਦੇ ਵਿੱਚ ਕਿ ਉਹਨਾਂ ਨੇ ਆਪ ਖੁਦ ਕਿਹਾ ਆ ਕਿ ਉਹਨਾਂ ਦੇ ਜਿਹੜੇ ਪਿਤਾ ਨੇ ਉਹ ਵੀ ਇੱਕ ਪੰਜਾਬੀ ਨੇ ਅਤੇ ਮੇਰਾ ਪੰਜਾਬ ਵਿੱਚ ਹੀ ਜਨਮ ਹੋਇਆ ਸੀਗਾ। ਉਹ ਗੱਲ ਉਹਨਾਂ ਦੀ ਵੱਖਰੀ ਹੈ ਕਿ ਉਸ ਤੋਂ ਬਾਅਦ ਉਹ ਬਾਹਰ ਚਲੇ ਗਏ ਸੀਗੇ, ਜਿਸ ਤੋਂ ਬਾਅਦ ਕਿ ਉਹਨਾਂ ਨੇ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਅਤੇ ਅੱਜ ਉਹ ਇੱਕ ਕਾਫੀ ਜ਼ਿਆਦਾ ਵੱਡੇ ਸੁਪਰਸਟਾਰ, ਜਿਵੇਂ ਅਸੀਂ ਕਹਿ ਸਕਦੇ ਹਾਂ, ਐਕਟਿੰਗ ਦੇ ਵਿੱਚ ਵੀ ਉਹ ਕਾਫੀ ਜ਼ਿਆਦਾ ਮਹਾਰਤ ਹਾਸਲ ਕਰਕੇ ਬੈਠੇ ਹੋਏ ਨੇ ਬਾਲੀਵੁੱਡ ਦੇ ਵਿੱਚ। ਅਤੇ ਉਸ ਤੋਂ ਬਾਅਦ ਜਦੋਂ ਕੋਈ ਬਾਲੀਵੁੱਡ ਦਾ ਐਕਟਰ ਪੰਜਾਬ ਦਾ ਨਾਮ ਲੈਂਦਾ ਆ, ਤੁਹਾਨੂੰ ਦੱਸ ਦਈਏ ਕਿ ਕਾਫੀ ਜ਼ਿਆਦਾ ਐਕਟਰ ਵੀ ਨੇ ਜਿਹੜੇ ਕਿ ਪੰਜਾਬ ਦੇ ਖਿਲਾਫ ਬਹੁਤ ਜ਼ਿਆਦਾ ਬੋਲੇ ਨੇ ਅਤੇ AKSHAY Kumar ਨੇ ਕੀ ਕੁਝ ਕਰ ਦਿੱਤਾ ਆ ਪੰਜਾਬ ਦੇ ਲਈ, ਉਹਨਾਂ ਨੇ ਸਟੇਜ ਦੇ ਉੱਪਰੋਂ ਦੱਸਿਆ ਆ, ਜਿਸ ਤੋਂ ਬਾਅਦ ਕਿ ਹੁਣ ਪੰਜਾਬੀ ਲੋਕ ਵੀ ਇਹ ਕਹਿ ਰਹੇ ਨੇ ਕਿ ਕੀ ਇਹ ਫਿਲਮ ਬਣਨੀ ਚਾਹੀਦੀ ਆ ਜਾਂ ਨਹੀਂ ਬਣਨੀ ਚਾਹੀਦੀ। ਪਰ AKSHAY Kumar ਦੁਆਰਾ ਇਹ ਸਾਬਿਤ ਕਰ ਦਿੱਤਾ ਗਿਆ ਕਿ ਕੇਸਰੀ 2 ਜਿਹੜੀ ਫਿਲਮ ਆ ਉਹ ਸਾਡੀ ਬਣ ਕੇ ਤਿਆਰ ਹੋ ਚੁੱਕੀ ਆ ਤੇ ਉਸ ਤੋਂ ਬਾਅਦ ਜਿਹੜੀ ਕਿ ਅਸੀਂ ਹਰੀ ਸਿੰਘ ਨਲੂਏ ਤੇ ਆਪਣੀ ਅਗਲੀ ਫਿਲਮ ਕਰਾਂਗੇ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।